ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਦਿਲਰਾਜ ਸਿੰਘ ਦਰਦੀ, Daily Time News ਤੇ ਤੁਹਾਡਾ ਸਵਾਗਤ ਹੈ। ਅੱਜ ਅਸੀਂ ਪਹੁੰਚੇ ਹੋਏ ਹਾਂ ਜੀ ਅੰਮ੍ਰਿਤਸਰ ਵਿੱਚ, ਅੰਮ੍ਰਿਤਸਰ ਦੇ ਤੇਈ ਨੰਬਰ ਵਾਰਡ ਵਿੱਚ, ਜਿੱਥੇ ਕਿ ਤਿੰਨ ਵਾਰ ਕਾਂਗਰਸ ਪਾਰਟੀ ਵੱਲੋਂ ਕੌਂਸਲਰ ਰਹਿ ਚੁੱਕੇ ਸਰਦਾਰ ਦਮਨਦੀਪ ਸਿੰਘ ਜੀ ਇੱਕ ਵਾਰ ਫਿਰ ਅਖਾੜੇ ਵਿੱਚ ਉਤਰੇ ਨੇ। ਇਸ ਵਾਰ ਪਾਰਟੀ ਨੇ ਇੰਨਾ ਜ਼ਿਆਦਾ ਵਧੀਆ ਵਿਸ਼ਵਾਸ ਕੀਤਾ ਉਹਨਾਂ ਤੇ, ਉਹਨਾਂ ਦੇ ਕੰਮਕਾਰ ਵੇਖ ਕੇ ਵਿਸ਼ਵਾਸ ਕੀਤਾ ਕਿ ਉਹਨਾਂ ਨੂੰ, ਉਹਨਾਂ ਦੀ ਮਾਤਾ ਜੀ ਨੂੰ ਇੱਕ ਵਾਰ ਫਿਰ ਟਿਕਟ ਦੇ ਕੇ ਚੋਣਾਂ ਦੇ ਅਖਾੜੇ ਵਿੱਚ ਉਤਾਰਿਆ ਏ। ਤੇ ਆਓ ਅਸੀਂ ਅੱਜ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਤੁਹਾਨੂੰ ਇਹ ਵੀ ਦੱਸ ਦਈਏ ਕਿ ਅੰਮ੍ਰਿਤਸਰ ਦੇ ਇੰਪਰੂਵਮੈਂਟ ਟਰਸਟ ਦੇ ਉਹ ਚੇਅਰਮੈਨ ਵੀ ਰਹਿ ਚੁੱਕੇ ਨੇ। ਤੇ ਆਓ ਅੱਜ ਅਸੀਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਉਹਨਾਂ ਨੂੰ ਪਾਰਟੀ ਵੱਲੋਂ ਇੰਨਾ ਵਧੀਆ ਰਿਸਪੌਂਸ ਦਿੱਤਾ ਜਾ ਰਿਹਾ ਹੈ, ਇੰਨਾ ਵਧੀਆ ਉਹਨਾਂ ਕੀ ਕੀ ਉਹਨਾਂ ਨੇ ਕੰਮ ਇਹੋ ਜਿਹੇ ਵਧੀਆ ਕੀਤੇ ਕਿ ਉਹ ਇੱਕ ਵਾਰ ਫਿਰ ਅਖਾੜੇ ਵਿੱਚ ਉਤਰੇ ਹਨ। ਇਸ ਵਾਰ ਉਹਨਾਂ ਦੇ ਮਾਤਾ ਜੀ ਨੂੰ ਟਿਕਟ, ਸਰਦਾਰਨੀ ਕੁਲਵਿੰਦਰ ਕੌਰ ਜੀ ਨੂੰ ਟਿਕਟ ਕਾਂਗਰਸ ਪਾਰਟੀ ਵੱਲੋਂ ਦਿੱਤੀ ਗਈ ਹੈ। ਤੇ ਇਹ ਬੈਠੇ ਨੇ ਸਾਡੇ ਸਰਦਾਰ ਦਮਨਦੀਪ ਸਿੰਘ ਜੀ, ਜਿਨ੍ਹਾਂ ਨੂੰ ਕਾਂਗਰਸ ਪਾਰਟੀ ਨੇ ਇੱਕ ਵਾਰ ਫਿਰ ਬੜਾ ਵੱਡਾ ਵਿਸ਼ਵਾਸ ਕਰਕੇ ਉਹਨਾਂ ਨੂੰ ਚੋਣਾਂ ਦੇ ਅਖਾੜੇ ਵਿੱਚ ਉਤਾਰਿਆ ਹੈ। ਤੇ ਅਸੀਂ ਸਭ ਤੋਂ ਪਹਿਲਾਂ ਦਮਨਦੀਪ ਜੀ ਜੀ ਨੂੰ ਇਹ ਗੱਲ ਪੁੱਛਾਂਗੇ ਕਿ ਉਹ ਜਦੋਂ ਅਖਾੜੇ ਵਿੱਚ ਉਤਰੇ ਹਨ ਤੇ ਕੀ ਕੀ ਸੋਚ ਨੂੰ ਲੈ ਕੇ ਉਹ ਅੱਗੇ ਉਤਰੇ ਹਨ। ਸਤਿ ਸ਼੍ਰੀ ਅਕਾਲ ਭਾਈ।
ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਤੇ ਮੈਂ ਧੰਨਵਾਦ ਕਰਦਾ ਹਾਂ ਜੀ ਤੁਹਾਡਾ, ਤੁਸੀਂ ਆਪਣਾ ਕੀਮਤੀ ਸਮਾਂ ਕੱਢ ਕੇ ਇੱਥੇ ਆਏ ਜੇ ਤੇ ਤੁਹਾਡੀ ਬਹੁਤ ਮਿਹਰਬਾਨੀ। ਮੈਂ ਦੋ ਹਜ਼ਾਰ ਸੱਤ ਚ ਪਹਿਲੀ ਵਾਰੀ ਇਲੈਕਸ਼ਨ ਲੜਿਆ ਹਾਂ ਤੇ ਲੋਕਾਂ ਨੇ ਬਹੁਤ ਪਿਆਰ ਦਿੱਤਾ, ਇੰਨਾ ਪਿਆਰ ਦਿੱਤਾ, ਮੈਂ ਰਿਣੀ ਇਹਨਾਂ ਲੋਕਾਂ ਦਾ। ਫਿਰ ਉਸ ਤੋਂ ਬਾਅਦ ਦੋ ਹਜ਼ਾਰ ਬਾਰਾਂ ਚ ਇਲੈਕਸ਼ਨ ਲੜਿਆ, ਫਿਰ ਲੋਕਾਂ ਪਿਆਰ ਦਿੱਤਾ, ਪ੍ਰਮਾਤਮਾ ਦੀ ਦਇਆ ਹੋਈ, ਜਿੱਤ ਪ੍ਰਾਪਤ ਹੋਈ, ਲੋਕਾਂ ਨੇ ਜਿਤਾਇਆ। ਤੀਜੀ ਵਾਰ ਦੋ ਹਜ਼ਾਰ ਸਤਾਰਾਂ ਚ ਮੈਂ ਇਲੈਕਸ਼ਨ ਲੜੀ, ਉਦੋਂ ਮੈਂ ਮੇਅਰ ਦਾ ਕੈਂਡੀਡੇਟ ਸਾਂ। ਚਲੋ ਕਿਸੇ ਕਾਰਨ ਮੈਂ ਮੇਅਰ ਦੇ ਚੋਂ ਰਹਿ ਗਿਆ ਦੌੜ ਚੋਂ, ਤੇ ਫਿਰ ਨਵਜੋਤ ਸਿੰਘ ਸਿੱਧੂ ਜੀ ਨੇ ਮੈਨੂੰ ਚੇਅਰਮੈਨ ਬਣਾਇਆ। ਕੌਂਸਲਰ ਦੀ ਇਲੈਕਸ਼ਨ ਮੈਂ ਜਿੱਤ ਗਿਆ ਦੋ ਹਜ਼ਾਰ ਸਤਾਰਾਂ ਚ ਵੀ, ਦੋ ਹਜ਼ਾਰ ਸੱਤ ਚ ਵੀ ਗੁਰੂ ਮਹਾਰਾਜ ਦੀ, ਭੋਲੇ ਸ਼ੰਕਰ ਦੀ, ਬਾਬਾ ਜੀ ਦੀ ਦਇਆ ਹੋਈ, ਬਾਬਾ ਦੀਪ ਸਿੰਘ ਜੀ ਨੇ ਦਇਆ ਕੀਤੀ, ਭੋਲੇ ਸ਼ੰਕਰ ਜੀ ਨੇ ਦਇਆ ਕੀਤੀ, ਗੁਰੂ ਰਾਮਦਾਸ ਜੀ ਦੀ ਦਇਆ ਹੋਈ ਤੇ ਮੈਨੂੰ ਸੇਵਾ ਮਿਲੀ। ਦੋ ਹਜ਼ਾਰ ਸੱਤ ਚ ਜਿੱਤਿਆ, ਫਿਰ ਦੋ ਹਜ਼ਾਰ ਬਾਰਾਂ ਚ ਇਲੈਕਸ਼ਨ ਜਿੱਤਿਆ, ਦੋ ਹਜ਼ਾਰ ਸਤਾਰਾਂ ਚ ਵੀ ਕੌਂਸਲਰ ਦੀ ਇਲੈਕਸ਼ਨ ਮੈਂ ਜਿੱਤ ਗਿਆ, ਪਰ ਮੇਅਰ ਵਾਲੇ ਮਸਲੇ 'ਚ ਥੋੜਾ ਜਿਹਾ ਸਿਸਟਮ ਜਿਹੜਾ ਸੀ ਵੀ ਮੈਂ ਮਤਲਬ ਰਨਰ ਅਪ ਰਹਿ ਗਿਆ, ਮੇਅਰ ਸਾਡੇ ਹੋਰ ਬਣ ਗਏ। ਤੇ ਫਿਰ ਮੈਨੂੰ ਨਵਜੋਤ ਸਿੰਘ ਸਿੱਧੂ ਜੀ ਨੇ ਇੰਪਰੂਵਮੈਂਟ ਟਰਸਟ ਅੰਮ੍ਰਿਤਸਰ ਦਾ ਚੇਅਰਮੈਨ ਬਣਾਇਆ ਤੇ ਉੱਤੋਂ ਮੈਂ ਕੌਂਸਲਰ ਵੀ ਹਾਂ। ਜਦੋਂ ਫਿਰ ਚੇਅਰਮੈਨ ਬਣਿਆ, ਕਿਉਂਕਿ ਕੌਂਸਲਰ ਹੋਣ ਕਰਕੇ ਡਿਵੈਲਪਮੈਂਟ ਕਰਨ ਦਾ ਸ਼ੌਂਕ ਸੀ ਤੇ ਮੈਂ ਆਪਣੇ ਇਲਾਕੇ 'ਚ ਇੰਨੇ ਕੁ ਪੈਸੇ ਉਦੋਂ ਡਿਵੈਲਪਮੈਂਟ ਦੇ ਪਾਏ। ਹੁਣ ਵੀ ਈਸਟ ਹਲਕੇ 'ਚ ਨਵਜੋਤ ਸਿੰਘ ਸਿੱਧੂ ਜੀ ਨੇ ਛਪੰਜਾ ਕਰੋੜ ਰੁਪਈਆ ਇੱਕ ਪਾਇਆ, ਪੰਤਾਲੀ ਕਰੋੜ ਇੱਕ ਪਾਇਆ, ਸੌ ਕਰੋੜ ਮੈਡਮ ਨਵਜੋਤ ਕੌਰ ਸਿੱਧੂ ਜੀ ਨੇ ਲਾਇਆ। ਇੰਨੇ ਕੁ ਪੈਸੇ ਲਾਤੇ ਵੀ ਪੈਸਿਆਂ ਦੀ ਕੋਈ ਕਮੀ ਨਹੀਂ ਰਹੀ ਈਸਟ ਦੇ ਵਿੱਚ। ਇੰਨੇ ਕੁ ਪੈਸੇ ਲੱਗ ਗਏ, ਕੋਈ ਕਮੀ ਨਹੀਂ ਸੀ ਈਸਟ 'ਚ ਪੈਸਿਆਂ ਦੀ। ਬਹੁਤ ਪੈਸੇ ਲੱਗ ਗਏ, ਬਹੁਤ ਪੈਸਾ ਸਿੱਧੂ ਸਾਹਿਬ ਨੇ ਵੀ ਦਿੱਤਾ ਤੇ ਡਿਵੈਲਪਮੈਂਟ ਕਰਾਈ। ਤੇ ਦੋ ਹਜ਼ਾਰ ਹੁਣ ਚੌਵੀ ਦੇ ਵਿੱਚ ਫੇਰ ਕਾਂਗਰਸ ਪਾਰਟੀ ਨੇ, ਸਿੱਧੂ ਸਾਹਿਬ ਨੇ ਸਾਡੇ ਤੇ ਭਰੋਸਾ ਜਤਾਇਆ ਆ ਸਾਨੂੰ ਵਾਰਡ ਨੰਬਰ ਤੇਈ ਤੋਂ, ਕਿਉਂਕਿ ਸੀਟ ਇਹਨਾਂ ਨੇ ਉਹੀ ਮੇਅਰ ਵਾਲੇ ਚੱਕਰ ਕਰਕੇ ਮੇਰੀ ਸੀਟ ਲੇਡੀ ਕੀਤੀ ਵੀ ਦਮਨ ਇਲੈਕਸ਼ਨ ਨਾ ਲੜ ਸਕੇ ਤੇ ਮੇਅਰ ਦੀ ਦੌੜ ਚੋਂ ਬਾਹਰ ਹੋ ਜੇ। ਪਰ ਮੇਰੇ ਮਾਤਾ ਜੀ ਲੜ ਰਹੇ ਨੇ, ਮੇਰੇ ਚਾਚੀ ਜੀ ਨੇ, ਮੈਂ ਇਹਨਾਂ ਕੋਲ ਹੀ ਰਿਹਾ ਛੋਟਾ ਹੁੰਦਾ, ਇਹਨਾਂ ਨੇ ਮੈਨੂੰ ਪਾਲਿਆ, ਮੇਰੀ ਮਾਵਾਂ ਤੋਂ ਵੀ ਵੱਧ ਕੇ ਆ ਮੇਰੀ ਮਾਂ ਆ, ਹਰਪ੍ਰੀਤ ਦੇ ਮਦਰ ਨੇ, ਮੇਰੇ ਮਦਰ ਨੇ, ਮੇਰੇ ਚਾਚੀ ਜੀ ਨੇ। ਤੇ ਮੈਂ ਜਦੋਂ ਅੰਮ੍ਰਿਤਸਰ ਅਸੀਂ ਆਏ, ਮੈਂ ਇਹਨਾਂ ਕੋਲ ਹੀ ਰਹਿੰਦਾ ਰਿਹਾ ਛੋਟਾ ਹੁੰਦਾ, ਤੇ ਮੇਰੀਆਂ ਮਾਵਾਂ ਤੋਂ ਵੀ ਵੱਧ ਆ, ਮੈਨੂੰ ਇੰਨਾ ਇੰਨਾ ਪਿਆਰ ਦਿੱਤਾ। ਤੇ ਸੀਟ ਲੇਡੀ ਹੋਣ ਕਰਕੇ ਅਸੀਂ ਆਪਣੇ ਮਾਤਾ ਜੀ ਨੂੰ ਖਿਲਾਰਤਾ, ਸ਼੍ਰੀਮਤੀ ਕੁਲਵਿੰਦਰ ਕੌਰ ਜੀ ਨੂੰ। ਤੇ ਇਲਾਕੇ ਦੇ ਲੋਕਾਂ ਨੇ ਇੰਨਾ ਪਿਆਰ ਦਿੱਤਾ, ਇੰਨਾ ਪਿਆਰ ਦਿੱਤਾ, ਮੈਂ ਮੇਰੇ ਕੋਲ ਲਫ਼ਜ਼ ਨਹੀਂ ਆ ਵੀ ਮੈਂ ਕਿਹੜੇ ਲਫ਼ਜ਼ਾਂ ਨਾਲ ਇਹਨਾਂ ਦਾ ਧੰਨਵਾਦ ਕਰਾਂ। ਲੋਕ ਕਹਿ ਦਿੰਦੇ ਨੇ ਜੀ ਨੇਕੀ ਕਰ ਕੂਏ ਮੈਂ ਡਾਲ, ਮੈਂ ਉਹਨਾਂ ਦੀ ਇਸ ਗੱਲ ਨੂੰ ਗਲਤ ਸਮਝਦਾ। ਮੇਰੇ ਇਲਾਕੇ ਦੇ ਲੋਕਾਂ ਇਹ ਗੱਲ ਗਲਤ ਸਾਬਿਤ ਕਰਤੀ ਆ, ਨੇਕੀ ਕਰ ਤੇ ਉਹਦਾ ਫਲ ਲੈ। ਮੈਂ ਜੇ ਕੰਮ ਕੀਤੇ ਆ, ਮੇਰੇ ਇਲਾਕੇ ਦੇ ਲੋਕਾਂ ਮੈਨੂੰ ਇੱਕੋ ਲਫ਼ਜ਼ ਕਿਹਾ, ਅਸੀਂ ਸੈਟੀਸਫਾਈ ਆ ਤੁਹਾਡੇ ਕੰਮ ਤੋਂ, ਵੋਟ ਪੰਜੇ ਨੂੰ ਹੀ ਪਾਵਾਂਗੇ, ਸ਼੍ਰੀਮਤੀ ਕੁਲਵਿੰਦਰ ਕੌਰ ਨੂੰ ਹੀ ਪਾਵਾਂਗੇ।
ਅਸੀਂ ਇਹ ਵੀ ਪੁੱਛਣਾ ਚਾਹੁੰਦੇ ਹਾਂ ਵੀ ਇਹੋ ਜਿਹੇ ਦਮਨਦੀਪ ਸ- ਸਰਦਾਰ ਜੀ ਨੇ ਕਿਹੜੇ ਕੰਮ ਕੀਤੇ ਆ ਵੀ ਜਿਹੜੇ ਤੁਹਾਡੇ ਲੋਕ ਫੈਨ ਹੋ ਗਏ ਆ, ਚੌਥੀ ਵਾਰ ਫੇਰ ਤੁਹਾਨੂੰ ਚੌਕਾ ਮਾਰਨ ਵਾਸਤੇ ਉਹਨਾਂ ਨੇ ਚੁਣਿਆ ਹੋਇਆ?
ਬੇਨਤੀ ਇਹ ਹੈ ਜੀ, ਅਸੀਂ ਇੱਕ ਜ਼ਮੀਨ ਤੋਂ ਉੱਠੇ ਕਾਰਜਕਰਤਾ ਆ, ਜ਼ਮੀਨ ਤੋਂ ਉੱਠ ਕੇ ਅੱਗੇ ਵਧੇ ਆ। ਤੇ ਮੇਰੀ ਇੱਕ ਸੋਚ ਰਹੀ ਆ, ਮੈਂ ਇੱਕ ਜ਼ਿੰਮੇਵਾਰ ਇਨਸਾਨ ਆ, ਮੈਂ ਲਾਪਰਵਾਹ ਇਨਸਾਨ ਨਹੀਂ ਆ। ਮੈਨੂੰ ਜੇ ਇੱਕ ਫੋਨ ਆ ਜਾਂਦਾ ਨਾ ਕਿ ਦਮਨ ਵੀਰੇ ਇੱਕ ਸਟੈਂਪ ਲਵਾਉਣੀ ਆ, ਆਹ ਕੰਮ ਸੀ, ਤੇ ਫਿਰ ਜਿੰਨਾ ਚਿਰ ਮੈਂ ਸਟੈਂਪ ਨਹੀਂ ਲਾ ਲੈਂਦਾ ਜਾਂ ਉਹਨਾਂ ਨੂੰ ਮਿਲ ਨਹੀਂ ਲੈਂਦਾ, ਉਹਨਾਂ ਨੂੰ ਭਾਵੇਂ ਭੁੱਲ ਜੇ, ਮੈਨੂੰ ਨਹੀਂ ਭੁੱਲਦਾ। ਮੈਂ ਫਿਰ ਉਹਨਾਂ ਨੂੰ ਕਾਲਾਂ ਕਰੀ ਜਾਂਦਾ, ਭਾਜੀ ਤੁਸੀਂ ਆਏ ਨਹੀਂ, ਤੁਹਾਡੀ ਸਟੈਂਪ ਲਾਉਣੀ ਸੀ। ਮੈਨੂੰ ਇਹ ਹੁੰਦਾ ਵਾ ਵੀ ਮੇਰੇ ਕਰਕੇ ਕਿਸੇ ਦਾ ਕੰਮ ਨਾ ਰਵੇ। ਫਿਰ ਜਦੋਂ ਮੈਂ ਦੋ ਹਜ਼ਾਰ ਸੱਤ 'ਚ ਬਣਿਆ, ਸਾਡਾ ਇਲਾਕਾ ਦੇ ਮਗਰ ਪਿੰਡ ਆ ਤੁੰਗ ਪਿੰਡ, ਬਹੁਤ ਡਿਵੈਲਪਮੈਂਟ ਹੋਣ ਵਾਲੀ ਸੀ, ਗਲੀਆਂ ਕੱਚੀਆਂ ਸੀ, ਗਲੀਆਂ ਪੰਜ ਪੰਜ ਫੁੱਟ ਦੀਆਂ ਸੀ, ਸੀਵਰੇਜ ਨਹੀਂ ਸੀ ਪੈਂਦਾ, ਵਾਟਰ ਸਪਲਾਈ ਨਹੀਂ ਸੀ ਪੈਂਦੀ। ਪਰਮਾਤਮਾ ਨੇ ਦਇਆ ਕੀਤੀ, ਮੈਡਮ ਨਵਜੋਤ ਕੌਰ ਸਿੱਧੂ ਤੇ ਸਿੱਧੂ ਸਾਹਿਬ ਜਦੋਂ ਇਸ ਹਲਕੇ 'ਚ ਆਏ, ਉਹਨਾਂ ਨੇ ਬਹੁਤ ਪੈਸਾ ਦਿੱਤਾ ਇਲਾਕੇ ਨੂੰ, ਇਲਾਕੇ ਦੀ ਨੁਹਾਰ ਬਦਲਤੀ। ਤੁੰਗ ਪਿੰਡ 'ਚ sewerage, water supply, street light, ਗਲੀਆਂ ਸਾਡੇ ਟਾਈਮ ਤੇ ਬਣੀਆਂ। ਰਜੇਸ਼ ਨਗਰ ਦੇ ਵਿੱਚ ਸੀਵਰੇਜ, ਵਾਟਰ ਸਪਲਾਈ, ਗਲੀਆਂ ਸਾਡੇ ਟਾਈਮ ਤੇ ਬਣੀਆਂ। ਪ੍ਰੀਤ ਨਗਰ ਦੇ ਵਿੱਚ ਸੀਵਰੇਜ, ਵਾਟਰ ਸਪਲਾਈ, ਗਲੀਆਂ ਮੇਰੇ ਜਦੋਂ ਕੌਂਸਲਰ ਦੀ ਟੈਨਿਓਰ ਚ ਅਸੀਂ ਪਵਾਈਆਂ ਸਿੱਧੂ ਸਾਹਿਬ ਦੇ ਸਹਿਯੋਗ ਨਾਲ। ਨਿਊ ਪ੍ਰੀਤ ਨਗਰ ਚ ਵੀ ਇਹ ਸੀਵਰੇਜ, ਵਾਟਰ ਸਪਲਾਈ, ਗਲੀਆਂ ਅਸੀਂ ਬਣਾਈਆਂ। ਸੰਧੂ ਕਲੋਨੀ ਚ ਸੀਵਰੇਜ ਨਹੀਂ ਪੈਂਦਾ, ਅਸੀਂ ਪਵਾਇਆ। ਮਤਲਬ ਗੁਰੂ ਰਾਮਦਾਸ ਨੇ ਦਇਆ ਕੀਤੀ। ਮਤਲਬ ਕਹਿਣ ਦਾ ਭਾਵ ਭਾਰਤ ਨਗਰ ਚ ਫਿਰ ਤਿੰਨ ਟਿਊਬਵੈੱਲ ਚਾਹੀਦੇ ਸੀ, ਫਿਰ ਟਿਊਬਵੈੱਲ ਵੇਖੋ ਤੁਸੀਂ ਸੋਲਾਂ ਨੰਬਰ ਗਲੀ ਚ ਲਵਾਇਆ, ਇੱਕੀ ਨੰਬਰ ਚ ਲਵਾਇਆ, ਤੇਲੀ ਮਹੱਲੇ ਲਵਾਇਆ, ਸੰਧੂ ਕਲੋਨੀ ਲਵਾਇਆ, ਤੁੰਗ ਪਿੰਡ ਚ ਲਵਾਇਆ, ਮੋਹਕਮਪੁਰੇ ਥਾਣੇ ਦੇ ਨਾਲ ਲਵਾਇਆ।
ਮੋਹਕਮਪੁਰੇ ਦੀਆਂ ਪਿੱਛੇ ਸ਼ਮਸ਼ਾਨ ਘਾਟ ਦੇ ਲਾਗੇ ਪਿੱਛੇ ਉਧਰ ਲਵਾਇਆ। ਮਤਲਬ ਸਾਨੂੰ ਤਿੰਨ ਚਾਹੀਦੇ ਸੀ, ਕ੍ਰਿਸ਼ਨਾ ਸਕੇਅਰ ਦੇ ਲਾਗੇ ਲਵਾਇਆ। ਅੱਠ ਟਿਊਬਵੈੱਲ ਅਸੀਂ ਤਿੰਨ ਚਾਹੀਦੇ ਸੀ, ਅੱਠ ਲਵਾਏ, ਬਾਰਾਂ ਮਿਲੇ। ਇੱਕ ਦੋ ਟਿਊਬਵੈੱਲ ਦਿੱਤੇ ਹੋਰ ਕਿਸੇ ਵਾਰਡਾਂ ਨੂੰ ਵੀ ਤੁਸੀਂ ਵੀ ਲਵਾ ਲਓ, ਜੱਜ ਨਗਰ ਲਵਾਇਆ। ਸੋ ਕੰਮ ਇੰਨੇ ਕੁ ਮਹਾਰਾਜ ਦੀ ਦਇਆ ਨਾਲ ਕੀਤੇ, ਪਰ ਇਹਸਾਨ ਨਹੀਂ ਕੀਤਾ। ਇਹ ਗੁਰੂ ਰਾਮਦਾਸ ਦੀ ਨਗਰੀ ਹੈ ਭਾਜੀ, ਇੱਥੇ ਤੇ ਤੁਸੀਂ ਇੱਕ ਇੱਟ ਲਾ ਲਈ ਨਾ ਤੇ ਤੁਹਾਡੀਆਂ ਪੁਸ਼ਤਾਂ ਤਰ ਜਾਣਗੀਆਂ। ਇੱਥੇ ਤੇ ਇੱਕ ਇੱਟ ਲਾਤੀ, ਤੁਹਾਡੀਆਂ ਪੁਸ਼ਤਾਂ ਤਰ ਜਾਣਗੀਆਂ। ਤੇ ਅਸੀਂ ਜੇ ਕੰਮ ਕੀਤੇ ਆ ਤੇ ਗੁਰੂ ਰਾਮਦਾਸ ਨੇ ਸਾਨੂੰ ਉਹਦਾ ਫਲ ਵੀ ਦਿੱਤਾ ਆ। ਹੁਣ ਜਦੋਂ ਅਸੀਂ ਗਲੀਓ ਗਲੀ ਡੋਰ ਟੂ ਡੋਰ ਕੀਤਾ ਆ, ਮੈਂ ਕਹਿੰਦਾ ਜਿੰਨਾ ਪਿਆਰ ਲੋਕਾਂ ਨੇ ਦਿੱਤਾ ਆ, ਅੱਖਾਂ ਭਰ ਆਉਂਦੀਆਂ ਲੋਕਾਂ ਦੀਆਂ ਗੱਲਾਂ ਸੁਣ ਕੇ, ਜਦੋਂ ਲੋਕ ਇਹ ਕਹਿੰਦੇ ਆ ਯਾਰ ਤੂੰ ਸਾਡਾ ਆਹ ਕੰਮ ਕੀਤਾ ਸੀ, ਤੈਨੂੰ ਵੋਟ ਮੰਗਣ ਦੀ ਲੋੜ ਨਹੀਂ। ਸੋ ਮੈਨੂੰ ਭਰੋਸਾ ਹੈ ਆਪਣੇ ਲੋਕਾਂ ਤੇ, ਕਿਉਂਕਿ ਮੇਰੇ ਇਲਾਕੇ ਦੇ ਲੋਕ ਝੂਠ ਨਹੀਂ ਮਾਰਨਗੇ। ਜੇ ਮੇਰੇ ਇਲਾਕੇ ਦੇ ਲੋਕਾਂ ਇਹ ਲਫ਼ਜ਼ ਮੈਨੂੰ ਕਹੇ ਨੇ ਤੇ ਮੇਰੇ ਇਲਾਕੇ ਦੇ ਲੋਕ ਆਪਣੇ ਲਫ਼ਜ਼ਾਂ ਤੇ ਖੜੇ ਰਹਿਣਗੇ ਤੇ ਦੋ ਹਜ਼ਾਰ ਤੋਂ ਢਾਈ ਹਜ਼ਾਰ ਤੋਂ ਵੱਧ ਦੀ ਲੀਡ ਨਾਲ ਇਹ ਸੀਟ ਜਿੱਤਾਂਗੇ। ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਅੱਜ ਹੀ ਇਹ ਆਪਣੇ ਲੋਕਾਂ ਦੇ ਸਿਰ ਤੇ, ਉਹਨਾਂ ਦੇ ਭਰੋਸੇ ਦੇ ਸਿਰ ਤੇ, ਜਿਹਨੂੰ ਪੰਜਾਬੀ 'ਚ ਕਹਿੰਦੇ ਆ ਵੀ ਇਹ ਐਲਾਨ ਕਰਨ ਜਾਂ ਬੜਕ ਮਾਰ ਸਕਦਾ ਵੀ ਦੋ ਹਜ਼ਾਰ ਪਲੱਸ ਦੀ ਲੀਡ ਤੋਂ ਇਹ ਸੀਟ ਜਿੱਤ ਕੇ ਕਾਂਗਰਸ ਦੀ ਝੋਲੀ 'ਚ ਪਾਵਾਂਗੇ ਤੇ ਅਗਲੇ ਪੰਜ ਸਾਲ ਸੇਵਾ ਕਰਾਂਗੇ। ਅੱਗੇ ਮੈਂ ਇਕੱਲਾ ਜਿਵੇਂ ਡਿਊਟੀ ਦੇਣਾ, ਹੁਣ ਹਰਪ੍ਰੀਤ ਵੀਰ ਵੀ ਨਾਲ ਦੇਊਗਾ, ਅੱਗੇ ਵੀ ਉਹ ਦਿੰਦਾ ਆ, ਪਰ ਹੁਣ ਹੋਰ ਜ਼ਿਆਦਾ ਡਿਊਟੀ ਉਹਦੀ ਉਹਦੇ ਕੋਲੋਂ ਲਵਾਂਗੇ। ਤੇ ਨਿਸ਼ਾਨ ਆ, ਪੰਡਤ ਜੀ ਆ, ਮਨਦੀਪ ਵੀਰ ਬਹੁਤ ਸੇਵਾ ਕਰਦਾ ਆ। ਸੋ ਸਾਡੇ ਦਫ਼ਤਰ ਜਿਹੜਾ ਇੱਕ ਵਾਰੀ ਆਇਆ ਤੇ ਜਿਹੜਾ ਕੰਮ ਸਾਡੇ ਹੱਥ ਵੱਸ ਆ ਉਹ ਕਦੀ ਪੈਂਡਿੰਗ ਨਹੀਂ ਰਿਹਾ, ਉਹ ਕੰਮ ਅਸੀਂ ਕੀਤਾ। ਕੁਛ ਨੀਲੇ ਕਾਰਡ ਬਣਨ ਵਾਲੇ ਅਜੇ ਰਹਿੰਦੇ ਆ, ਉਹ ਅਸੀਂ ਬਣਾ ਕੇ ਦੇਣੇ ਆ ਲੋਕਾਂ ਦੇ। ਤੇ ਮੈਂ ਬੇਨਤੀ ਕਰਦਾ ਜਿਹੜੇ ਮੇਰੇ ਭੈਣ ਭਰਾ ਨੇ, ਇਹ ਇੱਕ ਬੇਨਤੀ ਹੈ ਵੀ ਇਹ ਪ੍ਰੀਤਨਗਰ, ਨਿਊ ਪ੍ਰੀਤਨਗਰ, ਸੰਧੂ ਕਲੋਨੀ, ਸੰਧੂ ਐਵਨਿਊ, ਇਹ ਦੋ ਹਜ਼ਾਰ ਸਤਾਰਾਂ ਚ ਮੇਰੇ ਕੋਲੋਂ ਕੱਟਿਆ ਗਿਆ ਸੀ। ਤੇ ਮੇਰੇ ਇਲਾਕੇ ਦੇ ਲੋਕ ਉਦੋਂ ਕਹਿੰਦੇ ਹੁੰਦੇ ਸੀ ਭਾਜੀ ਸਾਡੇ ਦੁਬਾਰਾ ਆਓ ਤੁਸੀਂ। ਤੇ ਅੱਜ ਜਦੋਂ ਦੁਬਾਰਾ ਫੇਰ ਉਹ ਇਲਾਕੇ ਮੇਰੇ ਚ ਆ ਗਏ ਨੇ ਤੇ ਇਲਾਕੇ ਦੇ ਲੋਕ ਪਤਾ ਕੀ ਕਹਿੰਦੇ ਜਦੋਂ ਅਸੀਂ ਡੋਰ ਟੂ ਡੋਰ ਜਾਂਦੇ ਆ, ਭਾਜੀ ਅਸੀਂ ਤੇ ਦੁਆਵਾਂ ਕਰ ਕਰ ਤੁਹਾਨੂੰ ਮੰਗਿਆ ਆ, ਵੀ ਅਸੀਂ ਤੇ ਅਰਦਾਸਾਂ ਕਰਦੇ ਹਾਂ ਦਮਨ ਸਾਡੇ ਇਲਾਕੇ ਚ ਆਵੇ ਤੇ ਤੁਸੀਂ ਆ ਗਏ ਜੇ। ਮੈਂ ਉਹਨਾਂ ਲੋਕਾਂ ਦਾ ਧੰਨਵਾਦ ਕਰਦਾ, ਰੱਬ ਦਾ ਰੂਪ ਨੇ, ਮੈਂ ਉਹਨਾਂ ਦਾ ਧੰਨਵਾਦ ਕਰਦਾ ਆ, ਉਹਨਾਂ ਦੀਆਂ ਅਰਦਾਸਾਂ ਸਫਲ ਹੋਈਆਂ, ਮੈਨੂੰ ਇਹ ਇਲਾਕਾ ਮਿਲਿਆ। ਪਰ ਜਿਹੜਾ ਇਲਾਕਾ ਮੇਰੇ ਕੋਲੋਂ ਕੱਟਿਆ ਗਿਆ, ਨਿਊ ਪਵਨ ਨਗਰ, ਪਵਨ ਨਗਰ ਪਿਛਲਾ, ਇਹ ਇਲਾਕੇ ਦੇ ਲੋਕ ਵੀ ਵਿਚਾਰੇ ਮੇਰੇ ਕੋਲ ਆਉਂਦੇ ਨੇ, ਮੈਨੂੰ ਕਹਿੰਦੇ ਯਾਰ ਸਾਡਾ ਇਲਾਕਾ ਕਿਉਂ ਛੱਡਿਆ। ਮੈਂ ਇਹਨਾਂ ਨੂੰ ਬੇਨਤੀ ਕਰਦਾ ਵੀ ਮੈਂ ਤੁਹਾਡਾ ਇਲਾਕਾ ਨਹੀਂ ਛੱਡਿਆ, ਜੇ ਮੈਂ ਇੱਧਰੋਂ ਵੀ ਬਣੂੰਗਾ ਤਾਂ ਵੀ ਤੁਹਾਨੂੰ ਕਿਤੇ ਜਾਣ ਦੀ ਲੋੜ ਨਹੀਂ, ਤੁਹਾਡਾ ਪੁੱਤਰ ਬੈਠਾ, ਤੁਹਾਡਾ ਭਰਾ ਬੈਠਾ, ਤੁਸੀਂ ਮੇਰੇ ਕੋਲ ਆਉਣਾ, ਤੁਹਾਡੇ ਕੰਮ ਮੈਂ ਕਰੂੰਗਾ, ਤੁਹਾਡਾ ਕੌਂਸਲਰ ਵੀ ਮੈਂ ਹੀ ਆ, ਪਰਵਾਹ ਨਾ ਕਰਿਓ, ਮੈਂ ਬੈਠਾ ਆ। ਦੂਜੀ ਬੇਨਤੀ ਮੈਂ ਆਪਣੇ ਸਾਰੇ ਭੈਣ ਭਰਾਵਾਂ ਨੂੰ ਕਰੂੰਗਾ।
ਜਿਹੜੇ ਤੇ ਮੇਰੇ ਭੈਣ ਭਰਾ ਦੀਆਂ ਵੋਟਾਂ ਵਾਰਡ ਨੰਬਰ ਤੇਈ 'ਚ ਨੇ, ਉਹ ਕੱਲ ਇੱਕੀ ਤਰੀਕ ਨੂੰ ਪੰਜੇ ਦੇ ਨਿਸ਼ਾਨ ਤੇ ਮੋਹਰ ਲਾ ਕੇ ਮੇਰੀ ਮਾਤਾ ਜੀ ਸ਼੍ਰੀਮਤੀ ਕੁਲਵਿੰਦਰ ਕੌਰ ਜੀ ਨੂੰ ਕਾਮਯਾਬ ਕਰਨ ਤੇ ਸੱਚੇ ਪਾਤਸ਼ਾਹ ਦਇਆ ਕਰੇ, ਸਾਨੂੰ ਗੁਰੂ ਨਗਰੀ ਦੀ, ਗੁਰੂ ਰਾਮਦਾਸ ਦੀ ਨਗਰੀ ਦੀ ਸੇਵਾ ਦਾ ਮੌਕਾ ਦੇਣ। ਅੱਗੇ ਵੀ ਦਿੱਤਾ ਆ, ਗਾਂਹ ਵੀ ਦੇਣ ਤੇ ਖਰੇ ਉਤਰਾਂਗੇ। ਕਦੀ ਇੱਕ ਰੁਪਈਏ ਦੀ ਭਾਜੀ ਸਾਡੀ ਵਾਰਡ 'ਚ ਹੇਰਾਫੇਰੀ ਨਹੀਂ ਹੋਈ। ਮੇਰੀ ਵਾਰਡ 'ਚ ਕਦੀ ਇੱਕ ਬੰਦੇ ਤੇ ਨਜਾਇਜ਼ ਪਰਚਾ ਨਹੀਂ ਹੋਇਆ। ਮੇਰੇ ਕਈ ਉਲਟ ਵੀ ਤੁਰਦੇ ਨੇ, ਕਦੀ ਕਿਸੇ ਤੋਂ ਬਦਲਾਖੋਰੀ ਨਾਲ ਪਰਚਾ ਨਹੀਂ ਕਰਾਇਆ। ਈਵਨ ਇੱਕ ਕੈਂਡੀਡੇਟ ਮੇਰੇ ਉਲਟ ਇਲੈਕਸ਼ਨ ਲੜਿਆ ਸੀ ਤਾਂ ਉਹਦੀ ਜ਼ਮਾਨਤ ਮੈਂ ਖੁਦ ਦੇ ਕੇ ਆਇਆ। ਮੈਂ ਕਦੀ ਇਸ ਭਾਵਨਾ ਨਾਲ ਕੰਮ ਨਹੀਂ ਕੀਤਾ। ਮੈਂ ਇੱਕੋ ਚੀਜ਼ ਸੋਚਦਾ, ਗੁਰੂ ਰਾਮਦਾਸ ਦੀ ਨਗਰੀ ਦੀ ਸੇਵਾ ਆ ਤੇ ਮੈਂ ਇਸ ਸ਼ਹਿਰ ਨੇ ਮੈਨੂੰ ਬੜਾ ਕੁਝ ਦਿੱਤਾ। ਅਸੀਂ ਭਿੱਖੀਵਿੰਡ ਲਾਗੇ ਸਾਡਾ ਪਿੰਡ ਆ, ਛੋਟੇ ਜਿਹੇ ਪਿੰਡ ਤੋਂ, ਡਲੀਰੀ ਤੋਂ ਉੱਠ ਕੇ ਇੱਥੇ ਆਏ ਆ। ਡਲੀਰੀ ਦੇ ਲੋਕ ਵੀ ਅੱਜ ਸਾਡੇ ਤੇ ਮਾਣ ਕਰਦੇ ਆ, ਸਾਡੇ ਨਾਲ ਪਿਆਰ ਕਰਦੇ ਆ। ਮੈਂ ਉਹਨਾਂ ਦਾ ਵੀ ਧੰਨਵਾਦੀ ਆ। ਇੱਕ ਛੋਟੇ ਜਿਹੇ ਪਿੰਡ ਤੋਂ ਰੱਬ ਨੇ ਉਠਾ ਕੇ ਲਿਆ ਕੇ ਇੱਥੇ ਬਿਠਾ ਕੇ ਜੋ ਮਾਣ ਦਿੱਤਾ, ਇੰਪਰੂਵਮੈਂਟ ਟਰਸਟ ਦਾ ਚੇਅਰਮੈਨ ਬਣਾਇਆ, ਬੜੇ ਅਹੁਦੇ ਮਿਲੇ, ਤੇ ਜੇ ਮੈਂ ਫਿਰ ਵੀ ਗੁਰੂ ਨਗਰੀ ਦੇ ਨਾਲ ਵਫਾ ਨਾ ਕਰਾਂ ਤੇ ਫਿਰ ਤੇ ਮਾੜੀ ਗੱਲ ਆ। ਸੋ ਮੈਂ ਮੈਨੂੰ ਗੁਰੂ ਨਗਰੀ ਨੇ ਬਹੁਤ ਮਾਨ ਸਮਾਨ, ਰਿਜ਼ਕ ਸਭ ਕੁਝ ਦਿੱਤਾ। ਮੈਂ ਗੁਰੂ ਨਗਰੀ ਨਾਲ ਧੋਖਾ ਨਹੀਂ ਕਰ ਸਕਦਾ।
ਤੇ ਸਰਦਾਰ ਸਾਹਿਬ ਜੀ, ਹੁਣ ਤੁਹਾਨੂੰ ਇਸ ਇਲੈਕਸ਼ਨ ਵਿੱਚ ਕਿਹੋ ਜਿਹਾ ਇੱਕ ਰਿਸਪੌਂਸ ਮਿਲ ਰਿਹਾ ਹੈ?
ਸਭ ਤੋਂ ਵੱਡੀ ਗੱਲ ਤੇ ਤੁਸੀਂ ਮੇਰੇ ਵੱਡੇ ਭਰਾ ਜੇ, ਤੁਸੀਂ ਮੈਨੂੰ ਮਾਣ ਨਾਲ ਸਰਦਾਰ ਸਾਹਿਬ ਕਿਹਾ, ਪਰ ਮੈਂ ਸੇਵਕ ਹਾਂ, ਤੁਹਾਡਾ ਛੋਟਾ ਭਰਾ ਹਾਂ ਤੇ ਤੁਹਾਡੀ ਰਿਸਪੈਕਟ ਆ ਦਿਲੀ। ਮੈਂ ਆਪਣੇ ਲੋਕਾਂ ਦਾ ਸੇਵਕ ਹਾਂ। ਮੈਨੂੰ ਇਸ ਇਲਾਕੇ ਦੇ ਲੋਕ ਜਿਹੜੇ ਨੇ, ਜਿਹੜੇ ਤੇ ਵੀਰ ਨੇ, ਉਹ ਆਪਣਾ ਭਰਾ ਸਮਝਦੇ, ਜਿਹੜੀਆਂ ਲੇਡੀਜ਼ ਨੇ ਉਹ ਮੇਰੀਆਂ ਮਾਵਾਂ ਆਪਣਾ ਪੁੱਤਰ ਸਮਝਦੀਆਂ, ਤੇ ਜਿਹੜੇ ਵੱਡੇ ਬਜ਼ੁਰਗ ਨੇ ਉਹ ਵੀ ਆਪਣਾ ਪੁੱਤਰ ਸਮਝਦੇ ਆ, ਭੈਣਾਂ ਜਿਹੜੀਆਂ ਨੇ ਉਹ ਆਪਣਾ ਭਰਾ ਸਮਝਦੀਆਂ। ਤੁਸੀਂ ਮੇਰੀ ਸੋਸ਼ਲ ਮੀਡੀਆ ਤੇ ਤੁਸੀਂ ਵੇਖਿਓ ਡੋਰ ਟੂ ਡੋਰ, ਭਾਜੀ ਲੋਕ ਦੂਰੋਂ ਹੀ ਪਰਾਂ ਹੋ ਜਾਂਦੇ ਆ। ਤੁਸੀਂ ਵੇਖਿਓ ਭੈਣਾਂ ਮਾਤਾਵਾਂ ਮੈਨੂੰ ਇੰਜ ਜੱਫੀਆਂ ਪਾ ਪਾ ਕੇ ਮੇਰੇ ਮੱਥੇ ਚੁੰਮ ਚੁੰਮ ਕੇ ਆਸ਼ੀਰਵਾਦ ਦਿੰਦੀਆਂ। ਭਾਜੀ ਕੋਈ ਏਦਾਂ ਕਰਦਾ ਆ? ਉਹਨਾਂ ਨੂੰ ਵਿਸ਼ਵਾਸ ਆ ਵੀ ਭਾਈ ਇਹ ਬੰਦਾ ਜ਼ਮੀਰ ਵਾਲਾ, ਕਿਰਦਾਰ ਵਾਲਾ, ਜਿਹਨੇ ਭੈਣ ਕਿਹਾ ਤੇ ਭਰਾ ਹੀ ਆ, ਤੇ ਜੇ ਇਹਨੇ ਮਾਂ ਕਿਹਾ ਤੇ ਪੁੱਤ ਆ। ਇਦਾਂ ਦਾ ਪਿਆਰ ਦਿੱਤਾ। ਮੈਂ ਮੈਂ ਮਤਲਬ ਮੈਂ ਆਪਣੀ ਮਾਤਾ ਜੀ ਨੂੰ ਵੀ ਆ ਕੇ ਕਹਿਣਾ ਨਾ, ਮੈਂ ਮਾਤਾ ਜਿੰਨਾ ਪਿਆਰ ਲੋਕੀ ਦੇਣ ਡਏ ਆ ਨਾ, ਮੇਰੀ ਜ਼ਿੰਮੇਵਾਰੀ ਹੋਰ ਵੱਧ ਗਈ ਆ। ਤੇ ਤੁਸੀਂ ਮੰਨਣਾ ਨਹੀਂ, ਉਹ ਮਾਲਕ ਬੈਠਾ ਖੰਡੇ ਵਾਲਾ ਬਾਪੂ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਭੋਲੇ ਸ਼ੰਕਰ। ਮੈਂ ਘਰ ਆ ਕੇ ਮੇਰੀਆਂ ਅੱਖਾਂ ਭਰ ਜਾਂਦੀਆਂ ਜਦੋਂ ਇੰਨਾ ਪਿਆਰ ਲੋਕ ਦਿੰਦੇ ਆ, ਤੇ ਮੈਂ ਇਹੋ ਹੀ ਅਰਦਾਸ ਕਰਦਾ, ਬਾਬਾ ਜੀ ਮੈਨੂੰ ਤਾਕਤ ਦਿਓ, ਮੈਂ ਇਹਨਾਂ ਦੀਆਂ ਆਸਾਂ ਤੇ ਖਰਾ ਉਤਰ ਸਕਾਂ, ਇਹਨਾਂ ਦੀ ਸੇਵਾ ਕਰ ਸਕਾਂ, ਇਹਨਾਂ ਨੂੰ ਕਦੀ ਪਿੱਠ ਨਾ ਵਿਖਾਵਾਂ।
ਇਹ ਲਾਗੇ ਸਰਦਾਰਨੀ ਕੁਲਵਿੰਦਰ ਕੌਰ ਜੀ ਵੀ ਬੈਠੇ ਹੋਏ ਹਨ, ਇਹਨਾਂ ਨੂੰ ਵੀ ਇੱਕ ਗੱਲ ਕਰਾਂਗੇ। ਤੇ ਆਂਟੀ ਜੀ, ਤੁਸੀਂ ਅਖਾੜੇ ਵਿੱਚ ਉਤਰੇ ਹੋ, ਬੜੀ ਕਿਸਮਤ ਵਾ ਕਿ ਚੌਥੀ ਵਾਰ ਅਖਾੜੇ ਵਿੱਚ ਇਹ ਪਰਿਵਾਰ ਦੇ ਮੈਂਬਰ ਉਤਰੇ ਆ, ਤੇ ਤੁਸੀਂ ਕੀ ਮੈਸੇਜ ਦੇਣਾ ਚਾਹੁੰਦੇ ਆਪਣੇ ਵਾਰਡ ਨੂੰ?
ਹਾਂਜੀ, ਮੈਂ ਸੇਵਾ ਕਰਾਂਗੀ ਆਪਣੇ ਵਾ- ਇਲਾਕਾ ਨਿਵਾਸੀਆਂ ਦੀ। ਮੈਂ ਬਹੁਤ।
ਕੱਲ ਵੀ ਗਏ, ਸਾਨੂੰ ਬੜਾ ਪਿਆਰ ਮਿਲਿਆ ਵਾ। ਬਹੁਤ ਸਾਰਿਆਂ ਨੇ ਆਖਿਆ ਕਿ ਅਸੀਂ ਤੁਹਾਡੇ ਨਾਲ ਆ ਤੇ ਤੁਸੀਂ ਤਕੜੇ ਹੋ। ਹਾਂਜੀ, ਸੇਵਾ
ਸੇਵਾ ਕਰਾਂਗੇ ਜੀ, ਸਾਰਾ ਪਰਿਵਾਰ ਸੇਵਾ ਕਰਾਂਗੇ।
ਅਸੀਂ ਅੱਗੇ ਵੀ ਸੇਵਾ ਕਰਦੇ ਆਏ ਆ।
ਹਾਂ, ਸੇਵਾ ਕਰਾਂਗੇ। ਸਾਨੂੰ ਪੈਸਾ ਇਹ ਸਾਡਾ ਧੰਦਾ ਨਹੀਂ ਆ, ਸਾਡੇ ਮਤਲਬ ਗੱਲ ਕਾਹਦੀ, ਇਹ ਸਾਡੀ ਰੋਜੀ ਰੋਟੀ ਦਾ ਜਰੀਆ ਨਹੀਂ ਆ।
ਸਾਡਾ ਪੁੱਤਰ ਦੋਵੇਂ ਆ,
ਸਾਡਾ ਕੰਮਕਾਰ ਸਾਡਾ ਮਹਾਰਾਜ ਦੀ ਦਇਆ ਨਾਲ ਆਪਣਾ ਚੱਲਦਾ, ਰੋਜੀ ਰੋਟੀ ਸਾਡੀ ਉੱਥੋਂ ਚੱਲਦੀ ਆ।
ਅਸੀਂ ਸੇਵਾ ਹੀ ਕਰਦੇ ਆਏ।
ਸਾਡੇ ਲਈ ਕੌਂਸਲਰ ਹੀ ਸਿਰਫ ਤੇ ਸਿਰਫ ਸੇਵਾ ਦਾ ਮਾਧਿਅਮ ਆ, ਸਾਡੇ ਲਈ ਇਹ ਕਮਾਈ ਦਾ ਧੰਦਾ ਨਹੀਂ ਆ। ਅਸੀਂ ਇਹਨੂੰ ਕਮਾਈ ਲਈ ਨਹੀਂ ਚੁਣਿਆ, ਅਸੀਂ ਇਹਨੂੰ ਗੁਰੂ ਰਾਮਦਾਸ ਦੀ ਨਗਰੀ 'ਚ ਸੇਵਾ 'ਚ ਆਪਣਾ ਯੋਗਦਾਨ ਪਾਉਣ ਲਈ ਇਸ ਰਾਹ ਤੇ ਆਏ ਹਾਂ।
ਇਹ ਸਨ ਸਰਦਾਰ ਦਮਨਦੀਪ ਸਿੰਘ ਜੀ, ਜੋ ਕਿ ਇਸ ਵਾਰ ਆਪਣੇ ਵਾਰਡ ਦੇ ਜੋ ਉਹਨਾਂ ਨੂੰ ਭਰੋਸਾ ਦਿੱਤਾ ਜਾਂਦਾ ਕਿ ਇਸ ਵਾਰ ਚੌਕਾ ਜ਼ਰੂਰ ਲਾਉਣਗੇ, ਤੇ ਲੱਗਣਾ ਵੀ ਚਾਹੀਦਾ ਚੌਕਾ, ਜਿਨ੍ਹਾਂ ਨੇ ਆਪਣੇ ਕੈਰੀਅਰ ਵਿੱਚ ਇੰਨੇ ਵਧੀਆ ਵਧੀਆ ਕੰਮ ਕੀਤੇ ਹਨ। ਤੇ ਤੁਹਾਡਾ ਬਹੁਤ ਬਹੁਤ ਧੰਨਵਾਦ, ਸਾਨੂੰ ਤੁਸੀਂ ਟਾਈਮ ਦਿੱਤਾ ਭਾਈ।
ਮਿਹਰਬਾਨੀ, ਧੰਨਵਾਦ ਭਾਜੀ, thank you. ਜਿਉਂਦੇ ਰਹੋ, ਪ੍ਰਮਾਤਮਾ ਸੱਚੇ ਪਾਤਸ਼ਾਹ। ਮੈਂ ਤੇ ਜਦੋਂ ਸਵੇਰੇ ਉੱਠ ਕੇ ਮਾਲਕ ਗਾੜੀ ਅਰਦਾਸ ਕਰਦਾ ਨਾ ਜੀ, ਤੇ ਮੇਰੇ ਲਫ਼ਜ਼ ਹੀ ਇਹ ਹੁੰਦੇ ਆ, ਜਦੋਂ ਮੈਂ ਸੱਚੇ ਪਾਤਸ਼ਾਹ ਗਾੜੀ, ਮੇਰੀ ਆਦਤ ਹੈ ਮੈਂ ਪਾਠ ਕੀਤਿਆਂ ਬਿਨਾਂ, ਮੱਥਾ ਟੇਕਿਆਂ ਬਿਨਾਂ ਘਰੋਂ ਨਹੀਂ ਨਿਕਲਦਾ। ਤੇ ਜਦੋਂ ਮੈਂ ਅਰਦਾਸ ਕਰਦਾ, ਮੈਂ ਇੱਕੋ ਹੀ ਬੇਨਤੀ ਕਰਦਾ, ਹੇ ਸੱਚੇ ਪਾਤਸ਼ਾਹ, ਮੇਰੇ ਪਰਿਵਾਰ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖੀ, ਮੇਰੇ ਬੱਚਿਆਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖੀ, ਸਭ ਮਾਪਿਆਂ ਦੇ ਬੱਚੇ ਸੁਖੀ ਵਸਣ ਤੇ ਸਭ ਬੱਚਿਆਂ ਦੇ ਮਾਪੇ ਸੁਖੀ ਵਸਣ, ਮੇਰੇ ਭੈਣ ਭਰਾਵਾਂ, ਰਿਸ਼ਤੇਦਾਰਾਂ, ਯਾਰਾਂ ਦੋਸਤਾਂ, ਸੱਜਣਾ ਮਿੱਤਰਾਂ, ਸਹਿਯੋਗੀਆਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖੀ ਸੱਚੇ ਪਾਤਸ਼ਾਹ, ਉਹਨਾਂ ਦੇ ਪਰਿਵਾਰਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖੀ, ਮੇਰੀ ਵਾਰਡ ਨਿਵਾਸੀਆਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖੀ, ਇਸ ਗੁਰੂ ਨਗਰੀ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖੀ, ਮੇਰੀ ਵਾਰਡ ਨਿਵਾਸੀਆਂ ਦੇ ਪਰਿਵਾਰ ਹੱਸਦੇ ਵਸਦੇ ਰਹਿਣ, ਸੁਖੀ ਵਸਣ ਤੇ ਗੁਰੂ ਨਗਰੀ ਸ੍ਰੀ ਅੰਮ੍ਰਿਤਸਰ ਸਾਹਿਬ ਹੱਸਦੀ ਵਸਦੀ ਰਵੇ, ਆਬਾਦ ਰਵੇ, ਚੜ੍ਹਦੀ ਕਲਾ 'ਚ ਰਵੇ। ਇਹ ਰੰਗਲਾ ਪੰਜਾਬ ਹੱਸਦਾ ਵਸਦਾ ਰਵੇ, ਇਹ ਹਿੰਦੁਸਤਾਨ ਹੱਸਦਾ ਵਸਦਾ ਰਵੇ, ਇਹ ਸੰਸਾਰ ਹੱਸਦਾ ਵਸਦਾ ਰਵੇ। ਇਹ ਲਫ਼ਜ਼ ਮੇਰੀ ਅਰਦਾਸ ਦਾ ਹਿੱਸਾ ਨੇ। ਮੈਂ ਆਪਣੀ ਵਾਰਡ ਦੀ, ਆਪਣੇ ਸ਼ਹਿਰ ਦੀ, ਆਪਣੇ ਪੰਜਾਬ ਦੀ ਸੁੱਖ ਆਪਣੇ ਪਰਿਵਾਰ ਦੇ ਨਾਲ ਹੀ ਮੰਗਦਾ ਹਾਂ ਤੇ ਸੱਚੇ ਪਾਤਸ਼ਾਹ ਸਾਡੀਆਂ ਅਰਦਾਸਾਂ ਕਬੂਲ ਕਰੇ, ਸਾਡਾ ਸੰਸਾਰ, ਸਾਡਾ ਨਗਰ ਹੱਸਦਾ ਵਸਦਾ ਰਵੇ। ਧੰਨਵਾਦ।